ਸਤਿ ਸ਼੍ਰੀ ਅਕਾਲ। ਚੱਲਦੇ ਹਾਂ ਅੱਜ ਨਵੇਂ ਐਪੀਸੋਡ ਕਰਨਲ ਸਾਹਿਬ ਨਾਲ, coffee ਵਿਦ ਕਰਨਲ ਜੈਬੰਸ ਜੀ। ਤਿਉਹਾਰਾਂ ਦੇ ਦਿਨ ਹੈ, ਕੱਲ ਵੀ ਕਰਵਾ ਚੌਥ ਹੋ ਕੇ ਹਟਿਆ। ਕਰਨਲ ਸਾਹਿਬ, ਪਿਛਲੇ ਹਫਤੇ ਇੱਕ ਬੜੀ ਗੰਭੀਰ ਘਟਨਾ ਹੋਈ ਹੈ ਜਿਹਨੇ ਪੂਰੇ ਦੇਸ਼ ਨੂੰ ਨਿਚੋੜ ਕੇ ਰੱਖਤਾ ਹੈ। ਕਿਤੇ ਨਾ ਕਿਤੇ ਪੋਜ਼ਿਟਿਵ ਆਦਮੀ ਵੀ, ਨੈਗੇਟਿਵ ਆਦਮੀ ਵੀ, ਕੀ ਚਾਹੇ ਰਾਸ਼ਟਰਵਾਦੀ ਕਹੋ ਜਾਂ ਦੂਜੇ ਕਹੋ, ਸਾਰਿਆਂ ਦੇ ਨੈਰੇਟਿਵ ਕੁਛ ਨਾ ਕੁਛ ਚੱਲੇ। ਉਹ ਘਟਨਾ ਹੈ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਹੋਈ ਹੈ, ਚੀਫ ਜਸਟਿਸ ਦੀ ਕੋਰਟ ਦੇ ਵਿੱਚ, ਬੀ ਆਰ ਗਵਈ ਦੀ ਕੋਰਟ ਦੇ ਵਿੱਚ। ਇੱਕ ਵਕੀਲ ਸਾਹਿਬ ਹੈ ਜਿਨ੍ਹਾਂ ਦਾ ਨਾਮ ਹੈ ਰਕੇਸ਼ ਕਿਸ਼ੋਰ, ਇਕੱਤਰ ਇਅਰਸ ਓਲਡ ਹੈ। ਉਹਨਾਂ ਨੇ ਉੱਥੇ ਜੁੱਤਾ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਨ ਦੌਰਾਨ ਉਹ ਸਾਰਾ ਐਪੀਸੋਡ ਹੋਇਆ। ਸਰ, ਇਸ ਐਪੀਸੋਡ ਦੇ ਬਾਰੇ ਥੋੜਾ ਜਿਹਾ ਆਪਣਾ ਵਿਊ ਔਰ ਸਾਨੂੰ ਕੀ ਲੱਗਦਾ ਵੀ ਇਸ ਸਥਿਤੀ ਤੇ ਕੀ ਸਮਾਜ ਦਾ ਰੁਖ ਹੋਣਾ ਚਾਹੀਦਾ?
ਹਾਂਜੀ, thank you Satinder ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਜਿਹੜਾ ਸੀਜ਼ਨ ਚੱਲ ਰਿਹਾ ਹੁਣ ਤੇ ਅੱਗੇ ਸਾਰੇ ਦੀਵਾਲੀ ਦਾ ਵੇਟ ਕਰ ਰਹੇ ਨੇ। ਤੇ ਆ ਜਿਹੜਾ ਤੁਸੀਂ ਗੱਲ ਕੀਤੀ ਹੈ ਨਾ ਸਤਿੰਦਰ ਜੀ, ਪਹਿਲੀ ਗੱਲ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਜੋ ਉਹਨਾਂ ਨੇ ਵਕੀਲ ਸਾਹਿਬ ਨੇ ਕੀਤਾ, ਰਾਜ ਕਿਸ਼ੋਰ ਜੀ ਨੇ, ਉਹ ਠੀਕ ਨਹੀਂ ਸੀਗਾ। ਇੱਕ ਮੈਚਿਓਰ ਬੰਦੇ ਨੂੰ, ਜਿਹੜਾ ਕਿ ਲਾਅ ਦੇ ਵਿੱਚ ਹੈਗਾ, ਵਕੀਲ ਹੈ, ਉਹਨੂੰ ਇਸ ਤਰੀਕੇ ਦੇ ਨਾਲ, ਜਿਹਦੇ ਕੋਲ ਹੋਰ ਵੀ ਬੜੇ ਆਪਸ਼ਨਸ ਹੈਗੇ ਨੇ, ਉਹ ਕੇਸ ਵੀ ਕਰ ਸਕਦਾ ਸੀਗਾ, ਉਹਨੂੰ ਸਾਰਾ ਸਾਰਾ ਕਾਨੂੰਨੀ ਦਾਅ ਪੇਚ ਪਤਾ ਨੇ, ਤੇ ਉਹਨੂੰ ਇਸ ਤਰੀਕੇ ਦੇ ਨਾਲ ਜੁੱਤਾ ਸੁੱਟਣ ਦਾ ਕੋਈ ਮੇਰਾ ਖਿਆਲ ਕੋਈ ਮਤਲਬ ਨਹੀਂ ਬਣਦਾ। ਪਰ ਇਹਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਮਤਲਬ ਬੜੇ ਸਤਿਕਾਰਯੋਗ ਨੇ ਸਾਡੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਵਾਈ ਸਾਹਿਬ, ਤੇ ਮੈਂ ਇਹ ਦੇਖਿਆ ਵੀ ਹੈ, ਤੁਸੀਂ ਤੇ ਵਕੀਲ ਹੋ, ਕਿ ਜਿਹੜੇ ਜੱਜ ਹੁੰਦੇ ਨੇ ਉਹ ਥੋੜੀ ਤਿੱਖੇ ਤਿੱਖੇ ਬੋਲ ਬੋਲਦੇ ਨੇ, ਪਰ ਫਿਰ ਉੱਥੇ ਵੀ ਤੇ ਮੈਚੁਰਿਟੀ ਦੀ ਜ਼ਰੂਰਤ ਹੈਗੀ ਹੈ ਨਾ, ਕਿ ਜਦੋਂ ਤੁਸੀਂ ਤਿੱਖੇ ਬੋਲ ਕਿਸੇ ਨਾਰਮਲ ਚੀਜ਼ ਦੇ ਬਾਰੇ, ਜਦੋਂ ਤੁਸੀਂ ਰੱਬ ਦੇ ਬਾਰੇ, ਕਿਸੇ ਦੀ ਆਸਥਾ ਦੇ ਬਾਰੇ, ਕਿਸੇ ਦੀ ਫੇਥ ਦੇ ਬਾਰੇ ਜਦੋਂ ਤੁਸੀਂ ਤਿੱਖੇ ਬੋਲ ਬੋਲ ਦਿੰਦੇ ਹੋ, ਤੇ ਦੂਸਰੇ ਬੰਦੇ ਦਾ ਕੀ ਰਿਐਕਸ਼ਨ ਹੋਏਗਾ ਇਹਦੇ ਬਾਰੇ ਤੁਹਾਨੂੰ ਪਤਾ ਨਹੀਂ ਹੁੰਦਾ।
ਹੂੰ
ਤੋ ਜੋ ਮੈਨੂੰ ਵਰਡਸ ਪਤਾ ਲੱਗੇ ਨੇ, ਉਹਨਾਂ ਨੇ ਕਿਹਾ ਸੀਗਾ, ਇਹ ਕੇਸ ਕਾਹਦਾ ਸੀਗਾ ਕਿ restoration of damaged idol in Javeri temple in Khajuraho। ਉੱਥੇ ਕੋਈ ਇੱਕ ਆਈਡਲ ਡੈਮੇਜ ਹੋਇਆ, ਉਹਦੇ ਵਾਸਤੇ ਇਹ ਕਹਿ ਰਹੇ ਸੀਗੇ ਕਿ ਬਈ ਉਹਨੂੰ ਵਾਪਸ ਉੱਥੇ ਲਗਾਓ ਜਿਹੜਾ ਉੱਥੇ ਹੋਇਆ। ਤੇ ਉਹਦੇ ਵਿੱਚ ਜੋ ਮੈਨੂੰ ਪਤਾ ਹੈ, ਗਲਤ ਵੀ ਹੋ ਸਕਦਾ ਹੈ, ਤੇ ਚੀਫ ਜਸਟਿਸ ਸਾਹਿਬ ਨੇ ਕਿਹਾ, "You say you are a staunch devotee of Lord Vishnu, then go and ask the deity himself to do something."
ਹਾਂ, ਹੁਣ ਡਾਈਟੀ ਦੇ ਅਗਰ ਉਹ ਸਟੌਂਚ ਹੈਗਾ ਤੇ ਉਹ ਉਹ ਫਿਰ ਉਹ ਉਹ ਤੇ ਡਾਈਟੀ ਨੂੰ ਹੀ ਰਿਪਰੈਜ਼ੈਂਟ ਕਰਦਾ ਨਾ ਜਿਹੜਾ ਸਟੌਂਚ ਫੋਲੋਵਰ ਹੈਗਾ, ਤੇ ਉਹਨੇ ਫੋਲੋਵਰ ਨੇ ਫਿਰ ਇਸ ਤਰੀਕੇ ਦਾ ਕੋਈ ਕੰਮ ਕਰ ਦਿੱਤਾ ਤੇ ਕਿਹੜੀ ਗਲਤੀ ਕੀਤੀ ਹੈ? ਉਹ ਐਜ਼ ਅ ਰਿਪਰੈਜ਼ੈਂਟੇਟਿਵ ਉਹਨੇ ਕੀਤਾ ਨਾ। ਪਹਿਲੇ ਹੀ ਇਨਸਾਨ ਨੂੰ ਸੋਚ ਲੈਣਾ ਚਾਹੀਦਾ ਹੈ, ਐਸੀਆਂ ਸਟੇਟਮੈਂਟਸ ਬਣਾਉਣੀਆਂ, ਕਿਸੇ ਦੇ ਫੇਥ ਦੇ ਉੱਤੇ, ਕਿਸੇ ਦੇ ਸੈਂਟੀਮੈਂਟ ਨੂੰ ਹਰਟ ਕਰਨ ਵਾਲੀਆਂ ਸਟੇਟਮੈਂਟਸ ਬਣਾਉਣੀਆਂ, ਮੇਰੇ ਖਿਆਲ ਕਿਸੇ ਨੂੰ ਵੀ ਸ਼ੋਭਾ ਨਹੀਂ ਦਿੰਦਾ। ਆਫ ਕੋਰਸ ਜੋ ਉਹਨਾਂ ਨੇ ਜੁੱਤਾ ਸੁੱਟਿਆ ਉਹ ਤਾਂ ਬਿਲਕੁਲ ਹੀ ਸ਼ੋਭਾ ਨਹੀਂ ਦਿੰਦਾ, ਪਰ ਇਹ ਵੀ ਸ਼ੋਭਾ ਨਹੀਂ ਦਿੰਦਾ। ਦੋਵੇਂ ਪਾਸੇ ਜਿਹੜਾ ਕਸੂਰ ਸੀਗਾ। ਲਾਸਟਲੀ ਮੈਂ ਦੱਸਾਂ, ਇਹ ਕੋਈ ਕੋਈ ਪਹਿਲੀ ਵਾਰੀ ਨਹੀਂ ਹੈ ਕਿ ਇੱਦਾਂ ਕੋਈ ਜੁੱਤਾ ਸੁੱਟਿਆ ਗਿਆ। ਦੋ ਹਜ਼ਾਰ ਨੌ ਦੇ ਵਿੱਚ ਇਹਦਾ ਕਾਫੀ ਫੈਸ਼ਨ ਸੀਗਾ ਜੁੱਤੇ ਸੁੱਟਣ ਦਾ ਸਤਿੰਦਰ ਜੀ। ਉਦੋਂ ਪੀ ਚਿਦੰਬਰਮ ਦੇ ਉੱਤੇ ਸੁੱਟਿਆ ਸੀਗਾ ਇੱਕ ਜਰਨੈਲ ਸਿੰਘ ਨਾਂ ਦੇ ਪੱਤਰਕਾਰ ਨੇ, ਉਹ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦਾ ਐਮਪੀ ਬਣ ਗਿਆ, ਐਮਐਲਏ ਬਣ ਗਿਆ, ਮੇਰੇ ਖਿਆਲ ਮਿਨਿਸਟਰ ਵੀ ਬਣ ਗਿਆ, ਕੁਛ ਇੱਦਾਂ ਬਣ ਗਿਆ। ਤੇ ਉਹਦੇ ਬਾਅਦ ਫਿਰ ਬੀ ਐਸ ਯੇਦੂਰੱਪਾ ਦੇ ਉੱਤੇ ਸੁੱਟਿਆ ਗਿਆ ਸੀਗਾ ਪਬਲਿਕ ਰੈਲੀ ਦੇ ਵਿੱਚ, ਮਨਮੋਹਨ ਸਿੰਘ ਜੀ ਦੇ ਉੱਤੇ ਵੀ ਅਹਿਮਦਾਬਾਦ ਦੇ ਵਿੱਚ ਸੁੱਟਿਆ ਗਿਆ ਸੀਗਾ। ਇਹ ਸਾਰਾ ਕੁਝ ਦੋ ਹਜ਼ਾਰ ਨੌ ਚ ਹੋਇਆ। ਤੇ ਉਮਰ ਅਬਦੁੱਲਾ, ਰਾਹੁਲ ਗਾਂਧੀ, ਪ੍ਰਕਾਸ਼ ਸਿੰਘ ਬਾਦਲ, ਪਿਨਰਾਈ ਵਿਜਯਨ, ਇਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਚੱਪਲਾਂ ਜੁੱਤੇ ਜਿਹੜੇ ਨੇ ਉਹ ਸੁੱਟੇ ਗਏ ਨੇ ਪਹਿਲੇ। ਕੋਈ ਚੰਗੀ ਗੱਲ ਨਹੀਂ ਹੈ, ਇਹ ਇਹ ਨਹੀਂ ਹੋਣਾ ਚਾਹੀਦਾ, ਪਰ ਐਸੀ ਗੱਲ ਨਹੀਂ ਹੈ ਕਿ ਪਹਿਲੀ ਵਾਰ ਹੋਇਆ। ਤੇ ਦੂਸਰੀ ਗੱਲ ਇਹ ਹੈ ਕਿ ਸਭ ਨੂੰ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ ਤਾਂ ਕਿ ਐਸੇ ਇੰਸੀਡੈਂਟਸ ਨਾ ਹੋਣ।
ਪੰਜਾਬ ਦੇ ਵਿੱਚ ਆਪਾਂ ਆਉਂਦੇ ਹਾਂ ਜਦੋਂ ਪੰਜਾਬ ਦੇ ਵਿੱਚ ਚਾਰ ਅਕਤੂਬਰ ਨੂੰ ਰਿਪੋਰਟਡ ਹੋਇਆ ਮੈਟਰ ਸਾਰੇ ਅਖਬਾਰਾਂ ਵਿੱਚ ਆਇਆ, ਜਲੰਧਰ ਦੇ ਵਿੱਚ Communal violence ਦਾ Incident ਆਉਂਦਾ ਹੈ। ਇੱਕ ਜਿਹੜਾ ਬਰੇਲੀ ਦੇ ਵਿੱਚ Incident ਹੋਇਆ, ਉਸ ਦੇ ਵਿੱਚ ਇਕਿਆਸੀ ਲੋਕ ਫੜੇ ਗਏ। ਜਿਹੜਾ ਉੱਥੇ ਮੁਹਿੰਮ ਮੁਹਿੰਮ ਚੱਲ ਰਹੀ ਸੀਗੀ, ਉਸ ਨੂੰ ਲੈ ਕੇ ਉੱਥੇ ਰਿਜ਼ੈਂਟਮੈਂਟ ਦੇ ਲਈ ਉਹਨਾਂ ਨੇ ਇੱਕ ਆਪਣਾ ਪ੍ਰਦਰਸ਼ਨ ਕਰਦੇ ਹੋਏ ਮੈਮੋਰੈਂਡਮ ਦੇਣ ਦੇ ਲਈ ਗਏ, ਤੇ ਉਸ ਦੇ ਵਿੱਚ ਉਹਨਾਂ ਨੇ ਰਾਸਤੇ ਦੇ ਵਿੱਚ ਇੱਕ ਮੁੰਡਾ ਹਿੰਦੂਆਂ ਦਾ ਕੁੱਟਤਾ। ਇੱਕ ਇਸ ਤਰ੍ਹਾਂ ਦੀ ਆਈ ਹੈ। ਉਸ ਤੋਂ ਬਾਅਦ ਪ੍ਰਦਰਸ਼ਨ ਹੋਇਆ, ਸਭ ਕੁਝ ਹੋਇਆ, ਤੇ ਇੱਕ ਇਸ ਤਰ੍ਹਾਂ ਦੀ ਜਿਹੜੀ ਘਟਨਾ ਪੰਜਾਬ ਦੇ ਵਿੱਚ ਹੋਣੀ, ਇਸ ਕਿਸ ਤਰਫ ਇੰਗਿਤ ਕਰਦੀ ਸਰ?
ਸਤਿੰਦਰ ਜੀ, ਆਹ ਜਿਹੜੀ ਘਟਨਾ ਹੈਗੀ ਹੈ ਇਹਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਹੈ ਕਿ ਕੀ ਕਰ ਰਹੇ ਸੀਗੇ ਉਹ, ਉਹ ਇੱਕ ਮੁਸਲਿਮ ਸੰਗਠਨ ਸੀਗਾ ਪੰਜਾਬ ਦਾ, ਤੇ ਉਸ ਸੰਗਠਨ ਦਾ ਕੋਈ ਉਹਦਾ ਉਹਦਾ ਉਹਨੂੰ ਚਲਾਉਣ ਵਾਲਾ ਬੰਦਾ ਸੀਗਾ ਕੋਈ ਨਦੀਮ ਖਾਨ, ਮੇਰਾ ਖਿਆਲ ਕੁਛ ਐਸਾ ਉਹਦਾ ਨਾਂ ਸੀਗਾ।
ਨਦੀਮ ਖਾਨ ਹੀ ਹੈ, ਇਹੀ ਹੈ ਨਦੀਮ ਖਾਨ।
ਹਾਂ, ਨਦੀਮ ਖਾਨ ਉਹਦਾ ਨਾਂ ਸੀਗਾ। ਤੇ ਉਹ ਗਏ ਸੀਗੇ ਕਮਿਸ਼ਨਰ ਦੇ ਕੋਲ ਇੱਕ ਪੈਟੀਸ਼ਨ ਲੈ ਕੇ ਕਿ ਬਈ ਜੋ ਵੀ ਯੂਪੀ 'ਚ ਹੋਇਆ ਉਹ ਚੰਗਾ ਨਹੀਂ ਹੈ, ਹੈਂ। ਤੇ ਜਿਹੜੇ ਉਹਦੇ ਨਾਲ ਬੰਦੇ ਗਏ ਸੀਗੇ ਉਹ ਉਹ ਨਾਅਰੇ ਲਗਾ ਰਹੇ ਸੀ ਆਈ ਲਵ ਮੁਹੰਮਦ। ਇੱਥੋਂ ਤੱਕ ਤੇ ਚਲੋ ਠੀਕ ਹੈ, ਡੈਮੋਕ੍ਰੇਸੀ ਹੈ, ਤੁਸੀਂ ਕਮਿਸ਼ਨਰ ਵੀ ਕੋਲ ਵੀ ਚਲੇ ਗਏ, ਤੁਸੀਂ ਪੈਟੀਸ਼ਨ ਵੀ ਦੇ ਦਿੱਤੀ, ਤੁਸੀਂ ਨਾਅਰੇ ਵੀ ਲਗਾਤੇ, ਤੁਸੀਂ ਆਈ ਲਵ ਮੁਹੰਮਦ ਵੀ ਕਹਿ ਤਾ, ਬੜੀ ਚੰਗੀ ਗੱਲ ਹੈ। ਸਿਰਫ ਉਹ ਇਕੱਲੇ ਨਹੀਂ ਲਵ ਕਰਦੇ ਮੁਹੰਮਦ ਨੂੰ, ਅਸੀਂ ਵੀ ਕਰਦੇ ਹਾਂ, ਸਾਡੇ ਦਿਲ ਦੇ ਵਿੱਚ ਵੀ ਓਡੀ ਆਸਥਾ ਹੈਗੀ ਹੈ ਸਾਡੇ ਪੀਰ ਪੈਗੰਬਰ ਮੁਹੰਮਦ ਦੇ ਵਾਸਤੇ, ਪੀਸ ਬੀ ਅਪਨ ਹਿਮ। ਤੇ ਇਹ ਇਹ ਮਤਲਬ ਇੱਦਾਂ ਕਹਿਣਾ ਕੋਈ ਵੱਡੀ ਗੱਲ ਨਹੀਂ ਹੈ। ਤੇ ਚਲੋ ਐਨੀਵੇ, ਇੱਥੋਂ ਤੱਕ ਤੇ ਬਿਲਕੁਲ ਸਹੀ ਸੀਗਾ, ਉਹਨਾਂ ਨੇ ਜੋ ਕਰ ਰਹੇ ਸੀਗੇ ਠੀਕ ਹੈ, ਆਪਣੀ ਡੈਮੋਕ੍ਰੈਟਿਕ ਰਾਈਟ ਸੀਗੀ। ਪਰ ਜਦੋਂ ਦੂਸਰਾ ਬੰਦਾ ਸੜਕ ਦੇ ਉੱਤੇ ਜਾਂਦਾ ਹੋਇਆ ਜੈ ਸ਼੍ਰੀ ਰਾਮ ਕਹਿ ਦਿੰਦਾ ਹੈ ਤੇ ਉਦੋਂ ਤੁਸੀਂ ਉਹਦੇ ਨਾਲ ਉਹਨੂੰ ਥ੍ਰੈਟਨ ਕਰਦੇ ਹੋ, ਉਹਨੂੰ ਫੜਦੇ ਹੋ, ਤੁਸੀਂ ਲੜਾਈ ਝਗੜਾ ਕਰਦੇ ਹੋ, ਇਹ ਤੇ ਬਿਲਕੁਲ ਕਿਧਰੇ ਨਹੀਂ ਲਿਖਿਆ ਹੋਇਆ। ਇਹ ਤੇ ਇਹ ਤੇ ਬਿਲਕੁਲ ਸਰਾਸਰ ਗਲਤ ਹੈ ਤੇ ਇਹ ਪੰਜਾਬ ਦੇ ਕਲਚਰ ਦੇ ਖਿਲਾਫ ਹੈ, ਸਾਡੀ ਸਿਵਲਾਈਜੇਸ਼ਨ ਦੇ ਖਿਲਾਫ ਹੈ। ਅਸੀਂ ਕਦੀ ਵੀ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਕਮਿਊਨਲ ਲੜਾਈਆਂ ਜਿਹੜੀਆਂ ਨੇ ਉਹ ਅਸੀਂ ਨਹੀਂ ਦੇਖੀਆਂ ਨੇ। ਚਲੋ ਠੀਕ ਹੈ, ਇੱਕ ਟਾਈਮ 'ਚ ਮਿਲੀਟੈਂਸੀ ਆ ਗਈ ਸੀਗੀ, ਮਿਲੀਟੈਂਸੀ ਵੀ ਜਿਹੜੀ ਆ ਉਹ ਸਟੇਟ ਦੇ ਖਿਲਾਫ ਸੀਗੀ, ਇੰਡੀਵਿਜੂਅਲ ਦੇ ਖਿਲਾਫ ਨਹੀਂ ਸੀਗੀ। ਥੋੜ੍ਹਾ ਨੁਕਸਾਨ ਹੋ ਗਿਆ ਉਹਦਾ। ਪਰ ਅਸੀਂ ਪੰਜਾਬ ਦੇ ਵਿੱਚ, ਪੰਜਾਬ ਦਾ ਪੁਰਾਣੀ ਸਿਵਲਾਈਜੇਸ਼ਨ ਹੈਗੀ ਹੈ, ਇੱਥੇ ਐਸੇ ਕੰਮ ਜਿਹੜੇ ਨੇ ਇਹ ਨਹੀਂ ਹੁੰਦੇ ਨੇ, ਕਾਫੀ ਦੇਰ ਤੋਂ ਨਹੀਂ ਹੋਣੇ ਵੀ ਨਹੀਂ ਚਾਹੀਦੇ। ਇਹ ਸਾਡੀ ਸਾਡੀ ਸੱਭਿਅਤਾ, ਸਾਡੀ ਪਰੰਪਰਾ ਦੇ ਖਿਲਾਫ ਚੱਲਦੀਆਂ ਨੇ ਇਹ ਗੱਲਾਂ। ਤੇ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਸ ਬੰਦੇ ਦਾ, ਉਹ ਯੋਗੇਸ਼ ਮੈਨੀ ਸਕੂਟਰ ਤੇ ਜਾ ਰਹੇ, ਉਹਨੂੰ ਘੇਰ ਲਿਆ ਤੇ ਉਹਨੂੰ ਉਸ ਤਰੀਕੇ ਦੇ ਨਾਲ ਉਹਨੂੰ ਥ੍ਰੈਟਨ ਕੀਤਾ ਤੇ ਵਾਇਲੈਂਸ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਵੀ ਵੀਡੀਓ ਦੇਖਿਆ ਸੀਗਾ, ਕੀਤਾ ਉਹਨਾਂ ਨੇ, ਜ਼ਿਆਦਾ ਨਹੀਂ ਕੀਤਾ ਤੇ ਥੋੜ੍ਹਾ ਤੇ ਕੀਤਾ ਹੀ ਹੈ, ਕਾਫੀ ਕੀਤਾ ਹੈ। ਤੋ ਮੇਰਾ ਖਿਆਲ ਇਹ ਬਹੁਤ ਨਿੰਦਾਯੋਗ ਹੈ। ਇਹਦਾ ਇਹਦੀ ਮੈਂ ਬਹੁਤ ਸਖਤ ਲਫ਼ਜ਼ਾਂ ਦੇ ਉੱਤੇ ਮੈਂ ਇਸ ਗੱਲ ਦੀ, ਇਸ Incident ਦੀ ਨਿੰਦਾ ਕਰਨੀ ਚਾਹੁੰਦਾ ਵਾਂ। ਤੇ ਮੈਂ ਸੁਣਿਆ ਕਿ ਉਹਦੇ ਖਿਲਾਫ ਐਫ ਆਈ ਆਰ ਵੀ ਹੋ ਗਿਆ। ਮੈਨੂੰ ਲੱਗਦਾ ਹੈ ਕਿ ਹਰ ਤਰੀਕੇ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਇਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਕਿ ਪੰਜਾਬ ਦਾ ਇਸ ਤਰੀਕੇ ਦੇ ਨਾਲ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ, ਜੋ ਕਿ ਪੰਜਾਬ 'ਚ ਕਦੀ ਵੀ ਨਹੀਂ ਹੋਇਆ। ਸਾਨੂੰ ਪੰਜਾਬੀਆਂ ਨੂੰ ਵੀ ਸਤਰਕ ਰਹਿਣਾ ਚਾਹੀਦਾ ਹੈ ਕਿ ਅਸੀਂ ਐਸੇ ਲੋਕਾਂ ਦੇ ਇਨਫਲੂਐਂਸ ਦੇ ਵਿੱਚ ਬਿਲਕੁਲ ਨਹੀਂ ਆਉਣਾ ਤੇ ਅਸੀਂ ਜਿਹੜਾ ਸਾਡਾ ਇੱਕ ਟ੍ਰੈਡੀਸ਼ਨਲ ਭਾਈਚਾਰਾ ਹੈ ਉਹਨੂੰ ਹਰ ਹਰ ਹਾਲਾਤ ਦੇ ਉੱਤੇ ਉਹਨੂੰ ਅਸੀਂ ਮੇਨਟੇਨ ਰੱਖਣਾ ਹੈ, ਕਿਉਂਕਿ ਉਹ ਹੀ ਸਾਡੀ ਪਹਿਚਾਣ ਹੈ।
ਮਤਲਬ ਮੱਧ ਪ੍ਰਦੇਸ਼ ਦੇ ਵਿੱਚ ਸਾਡੇ ਇਸ ਪੂਰੇ ਦੇਸ਼ ਦੇ ਲਈ ਇੱਕ ਘਟਨਾ ਹੋ ਜਾਂਦੀ ਹੈ, ਜਦੋਂ ਬੱਚੇ ਕਫ ਸਿਰਪ ਖਾ ਕੇ ਉਹਨਾਂ ਦਾ ਦੇਹਾਂਤ ਹੋ ਜਾਂਦਾ, ਉਹਨਾਂ ਦਾ ਕਿਡਨੀ ਫੇਲੀਅਰ ਹੁੰਦਾ। ਲਗਭਗ ਬਾਈ ਦੀ ਇਸ ਸਮੇਂ ਫਿਗਰ ਆ ਚੁੱਕੀ ਹੈ ਬੱਚਿਆਂ ਦੀ। ਇਸ ਨੂੰ ਲੈ ਕੇ ਸਰ ਸਾਰੇ ਚਿੰਤਿਤ ਹੈ ਔਰ ਸਾਰਿਆਂ ਨੂੰ ਲੱਗਦਾ ਵੀ ਇਹ ਹੋ ਕੀ ਰਿਹਾ ਤੇ ਇਹਦੇ ਕਿੱਦਾਂ ਸਾਨੂੰ ਬਚਾਅ ਹੈ ਔਰ ਕੀ ਕੀ ਆਪਾਂ ਨੂੰ।
ਜੀ ਜੀ ਸਤਿੰਦਰ ਜੀ, ਹਾਂ ਬਿਲਕੁਲ ਸਹੀ ਹੈ ਸਤਿੰਦਰ ਜੀ, ਬਹੁਤ ਹੀ ਜ਼ਿਆਦਾ ਇਹ ਇਹ ਐਸੀ ਇੱਕ ਘਟਨਾ ਹੈ ਜਿਹਦੇ ਬਾਰੇ 'ਚ ਪੂਰੇ ਦੇਸ਼ ਨੂੰ ਬਹੁਤ ਗੰਭੀਰਤਾ ਨਾਲ ਸੋਚਣ ਦੀ ਬਹੁਤ ਜ਼ਰੂਰਤ ਹੈਗੀ ਹੈ। ਇਹ ਦਵਾਈ ਹੈ ਕੋਲਡਰਿਫ, ਕਫ ਸਿਰਪ ਹੈਗਾ ਤੇ ਇਹਦੇ ਵਿੱਚ ਜਿਸ ਕਾਰਨ ਇਹ ਮੌਤਾਂ ਹੋਈਆਂ ਨੇ, ਉਹ ਇਹਦੇ ਵਿੱਚ ਇੱਕ ਐਲੀਮੈਂਟ ਹੁੰਦਾ ਹੈ ਡਾਇਥਲੀਨ ਗਲਾਈਕੋਲ, ਡੀ ਈ ਜੀ ਜਿਹਨੂੰ ਕਹਿੰਦੇ ਨੇ, ਤੇ ਉਹ ਐਂਟੀ ਫਰੀਜ਼ ਇੱਕ ਟੌਕਸਿਕ ਸਬਸਟੈਂਸ ਹੁੰਦਾ ਹੈ ਤੇ ਲੋਕ ਆਮ ਤੌਰ ਦੇ ਉੱਤੇ ਉਹ ਸਭ ਇੱਥੇ ਇੰਡੀਆ ਦੇ ਵਿੱਚ ਉਹ ਉਹ ਸਬਸਟੈਂਸ ਨੂੰ ਕਫ ਸਿਰਪ ਦੇ ਵਿੱਚ ਪਾਉਂਦੇ ਨੇ ਕਿਉਂਕਿ ਐਂਟੀ ਫਰੀਜ਼ ਹੁੰਦਾ ਹੈ, ਜ਼ਿਆਦਾ ਕਰੇ ਬ੍ਰੇਕ ਫਲੂਇਡ ਦੇ ਵਿੱਚ ਇਸਤੇਮਾਲ ਹੁੰਦਾ ਹੈ।
ਓਕੇ
ਐਕਚੁਅਲੀ ਹੁਣ ਮੈਂ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ ਨਾ ਸਤਿੰਦਰ ਜੀ, ਇਹਨੂੰ ਧਿਆਨ ਨਾਲ ਸੁਣਨ ਦੀ ਗੱਲ ਹੈ। ਐਕਚੁਅਲੀ ਇਹਦੇ ਵਿੱਚ ਪਾਣੀ ਚਾਹੀਦੀ ਹੈ ਗਲਿਸਰੀਨ ਇਸ ਕੰਮ ਵਾਸਤੇ, ਪਰ ਗਲਿਸਰੀਨ ਬਹੁਤ ਮਹਿੰਗੀ ਹੁੰਦੀ ਹੈ ਤੇ ਇਸ ਵਾਸਤੇ ਇਹ ਜਿਹੜਾ ਹੈ ਡੀ ਈ ਜੀ ਪਾ ਦਿੰਦੇ ਨੇ। ਤੇ ਡੀ ਈ ਜੀ ਸ਼ੁਰੂ ਤੋਂ ਹੀ ਖਰਾਬ ਰਿਹਾ ਹੈ, ਕੋਈ ਇਹ ਪਹਿਲੀ ਵਾਰ ਐਸਾ ਨਹੀਂ ਹੋਇਆ ਡੀ ਈ ਜੀ ਦੀ ਡੈਥ ਹੋਇਆ। ਇਹ ਸੌ ਡੈਥ ਡੀ ਈ ਜੀ ਦੇ ਕਾਰਨ ਯੂ ਐਸ ਏ ਦੇ ਵਿੱਚ ਹੋਈ ਸੀ ਉੱਨੀ ਸੌ ਸੈਂਤੀ ਚ, ਅੱਜ ਤੋਂ ਕੋਈ ਆਲਮੋਸਟ ਸੌ ਸਾਲ ਪਹਿਲੇ, ਤੇ ਉਦੋਂ ਉੱਥੇ ਮੇਰਾ ਖਿਆਲ ਇਹਦੇ ਉੱਤੇ ਬੈਨ ਵੀ ਹੋ ਗਿਆ ਸੀਗਾ। ਫਿਰ ਸੌ ਡੈਥ ਇਹਦੇ ਉੱਤੇ ਇੰਡੀਆ ਦੇ ਵਿੱਚ ਵੀ ਹੋਈ ਹੈ ਉੱਨੀ ਸੌ ਨੱਬੇ ਚ। ਉਹਦੇ ਖਿਲਾਫ ਉਹਦੇ ਇਲਾਵਾ ਕਈ ਮਤਲਬ ਸੈਂਕੜੇ ਤੋਂ ਸੌ ਕੋਲੋਂ ਘੱਟ ਵੈਸੇ ਕਈ ਸਕੋਰ ਬੰਦੇ ਇਹਦੇ ਚ ਜੇ ਐਂਡ ਕੇ ਤੇ ਹਿਮਾਚਲ ਚ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਵੀਹ ਚ ਵੀ ਮਰੇ ਨੇ। ਸੋ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਸਾਰਿਆਂ ਨੂੰ ਪਤਾ ਹੈ ਕਿ ਇਹ ਡੀ ਈ ਜੀ ਬੜੀ ਖਤਰਨਾਕ ਚੀਜ਼ ਹੈ, ਇਹਦੇ ਨਾਲ ਪਹਿਲੇ ਵੀ ਡੈਥਸ ਹੋਈਆਂ ਨੇ, ਤੇ ਇਹ ਕਿਉਂ ਸਾਡੀ ਜਿਹੜੀ ਹੈਲਥ ਡਿਪਾਰਟਮੈਂਟਸ ਹੈਗੀਆਂ ਨੇ ਕਿਉਂ ਇਹਨੂੰ ਚੱਲਣ ਦਿੰਦੀਆਂ ਨੇ, ਕਿਉਂ ਇਹ ਇਸ ਚੀਜ਼ ਦੇ ਉੱਤੇ ਕਰਦੀਆਂ ਨਹੀਂ, ਕਿਉਂ ਜਿਹੜੇ ਖਰੀਦਣ ਵਾਲੇ ਨੇ ਹੁਣ ਇਹਨਾਂ ਨੇ ਬੈਨ ਕੀਤਾ, ਪਹਿਲੇ ਇਹਨਾਂ ਨੂੰ ਅਕਲ ਨਹੀਂ ਸੀ ਆਈ ਬੈਨ ਕਰਨ ਦੇ ਵਾਸਤੇ। ਇਹ ਇੱਕ ਬੜੀ ਛੋਟੀ ਜਿਹੀ ਇਹ ਫਾਰਮੇਸੀ ਹੈ ਜੋ ਬਹੁਤ ਪੈਸਾ ਕਮਾ ਰਹੀ ਹੈ। ਮੈਂ ਉਹਦੀ ਫੋਟੋ ਵੀ ਦੇਖੀ ਸੀ ਕਿਧਰੇ, ਐਵੇਂ ਸੜੇ ਜਿਹੇ ਇੱਕ ਮਕਾਨ ਦੇ ਵਿੱਚ ਇਹ ਬੈਠੇ ਇਹ ਦਵਾਈਆਂ ਬਣਾ ਰਹੇ ਨੇ। ਉਹਦਾ ਨਾਂ ਹੈ ਸ੍ਰੀਸਨ ਫਾਰਮਾ, ਤਾਮਿਲਨਾਡੂ ਦੇ ਵਿੱਚ।
ਓਕੇ
ਚੌਦਾਂ ਸਾਲ ਤੋਂ ਸਤਿੰਦਰ ਜੀ, ਚੌਦਾਂ ਸਾਲ ਤੋਂ ਇਹ ਇਹ ਕੋਲਡਰਿਫ ਬਣਾ ਰਹੀ ਹੈ। ਤੇ ਕਿ ਇਹ ਵਾਲੀਆਂ ਡੈਥਸ ਤੇ ਸਾਰੀਆਂ ਇਕੱਠੀਆਂ ਹੋ ਗਈਆਂ, ਮੇਰੇ ਖਿਆਲ ਕਿਸੇ ਇੱਕ ਲੋਟ ਦੇ ਵਿੱਚ ਉਹਨਾਂ ਨੇ ਡੀ ਈ ਜੀ ਜ਼ਿਆਦਾ ਪਾਤੀ ਹੋਏਗੀ ਤੇ ਉਹ ਲੋਟ ਪੂਰਾ ਐਮਪੀ ਚ ਆ ਗਿਆ ਤੇ ਡੈਥ ਹੋ ਗਈ। ਹੋਰ ਵੀ ਜਗ੍ਹਾ ਦੇ ਵਿੱਚ ਹੋਈਆਂ ਨੇ ਤੇ ਸ਼ਾਇਦ ਮਿਕਸਚਰ ਦੇ ਵਿੱਚ ਕੋਈ ਕਮੀ ਪੈ ਗਈ ਹੋਏ, ਪਰ ਸਿੱਧੀ ਗੱਲ ਇਹ ਹੈ ਕਿ ਚੌਦਾਂ ਸਾਲ ਤੋਂ ਇੱਕ ਐਸੀ ਆਰਗੇਨਾਈਜੇਸ਼ਨ ਕਿਉਂ ਚੱਲ ਰਹੀ ਹੈ ਤੇ ਡੀ ਈ ਜੀ ਜਿਹੜੀ ਉੱਨੀ ਸੌ ਸੈਂਤੀ ਤੋਂ ਲੈ ਕੇ ਹੁਣ ਤੱਕ ਕਈ ਵਾਰ ਇਹਦੇ ਕਾਰਨ ਡੈਥ ਹੋਈ ਹੈ, ਇੰਡੀਆ ਦੇ ਵਿੱਚ ਵੀ ਹੋਈ ਹੈ, ਬਾਹਰ ਵੀ ਹੋਈ ਹੈ, ਉਹ ਅਸੀਂ ਕਿਉਂ ਉਹਨੂੰ ਯੂਜ਼ ਕਰ ਰਹੇ ਹਾਂ? ਤੇ ਹੁਣ ਉਹਨੂੰ ਹੁਣ ਉਹਨੂੰ ਫੜ ਲਿਆ, ਉਹਦੇ ਮਾਲਿਕ ਨੂੰ ਫੜ ਲਿਆ, ਉਹਨੂੰ ਜੇਲ੍ਹ 'ਚ ਪਾਤਾ, ਪਹਿਲੇ ਕਿਉਂ ਨਹੀਂ ਪਾਇਆ? ਸੋ ਸਤਿੰਦਰ ਜੀ, ਸਾਨੂੰ ਐਸੀਆਂ ਗੱਲਾਂ ਦੇ ਵਿੱਚ ਆਪਣੀ ਮੈਡੀਸਨ ਤੇ ਹੋਰ ਕਈ ਚੀਜ਼ਾਂ ਹੈਗੀਆਂ ਨੇ ਜਿਹਦੇ ਵਿੱਚ ਸਾਨੂੰ ਪੂਰੇ ਦੇਸ਼ ਨੂੰ, ਸਾਨੂੰ ਸਾਰਿਆਂ ਨੂੰ ਬੜਾ ਅਵੇਅਰ ਹੋਣਾ ਚਾਹੀਦਾ ਹੈ ਤੇ ਬੜਾ ਸਟ੍ਰਿਕਟ ਹੋਣਾ ਚਾਹੀਦਾ ਹੈ। ਐਸੇ ਕੰਮ ਜਿਹੜੇ ਨੇ ਇਹ ਦੇਸ਼ ਦੀ ਰੈਪੂਟੇਸ਼ਨ ਵੀ ਖਰਾਬ ਕਰਦੇ ਨੇ ਤੇ ਫੈਮਲੀਜ਼ ਤੇ ਵਿਚਾਰੀਆਂ ਸਾਰੀਆਂ ਗਰੀਬ ਫੈਮਲੀਜ਼ ਦੀਆਂ, ਤੁਸੀਂ ਉਹਨਾਂ ਦਾ ਹਾਲ ਦੇਖੋ ਜਿਨ੍ਹਾਂ ਦੇ ਬੱਚੇ ਮਰ ਗਏ। ਐਡਾ ਵੱਡਾ ਕਿਸੇ ਦੇ ਉੱਤੇ ਟ੍ਰੈਜੇਡੀ ਹੋ ਜਾਣੀ ਕਿਸੇ ਦੀ ਨਾਦਾਨੀ ਦੇ ਕਾਰਨ, ਮੇਰੇ ਖਿਆਲ ਇਹ ਤੇ ਕਿਧਰੇ ਨਹੀਂ ਲਿਖਿਆ ਹੋਇਆ। ਬਹੁਤ ਸਖਤ ਤੋਂ ਸਖਤ ਕਾਰਵਾਈ ਉਸ ਇੰਡੀਵਿਜੂਅਲ ਦੇ ਉੱਤੇ ਵੀ ਕਰਨੀ ਚਾਹੀਦੀ ਹੈ, ਫਾਰਮੇਸੀ ਦੇ ਉੱਤੇ ਵੀ ਕਰਨੀ ਚਾਹੀਦੀ ਹੈ, ਤੇ ਇਹ ਐਸਾ ਕੰਮ ਦੁਬਾਰਾ ਨਾ ਹੋਏ ਇਹਨੂੰ ਰੋਕਣ ਦੇ ਵਾਸਤੇ ਸਾਡੀਆਂ ਜਿਹੜੀਆਂ ਇਹ ਮੋਨੀਟਰਿੰਗ ਆਰਗੇਨਾਈਜੇਸ਼ਨਸ ਨੇ ਉਹਨਾਂ ਨੂੰ ਸਤਰਕ ਹੋਣਾ ਚਾਹੀਦਾ ਹੈ।
ਜਿਹੜਾ ਹੁਣ ਪਿੱਛੇ ਨੈਸ਼ਨਲ ਫੋਰੈਸਟ ਅਕਾਊਂਟਿੰਗ ਨੇ ਜੋ ਸਰਕਾਰ ਨੇ ਨਵਾਂ ਕੀਤਾ ਵੀ ਆਪਣਾ ਫੋਰੈਸਟ ਏਰੀਆ ਦੱਸਿਆ ਜਾਵੇ ਔਰ ਅਕਾਊਂਟਿੰਗ ਉਹਦੀ ਕੀਤੀ ਜਾਵੇ, ਉਹਦੇ ਵਿੱਚ ਜਿਹੜੇ ਹੁਣ ਅੰਕੜੇ ਆਏ ਹੈ ਉਹਦੇ ਵਿੱਚ ਸੈਟੀਸਫੈਕਟਰੀ ਹੈ ਵੀ ਸਟੇਬਲ ਹੈ, ਸਭ ਕੁਝ ਹੈ, ਪਰ ਹਲੇ ਬੜਾ ਲੈਸ ਹੈ, ਕਿਉਂਕਿ ਤਿੰਨ ਕੈਟਾਗਰੀ ਉਹਨਾਂ ਨੇ ਡਿਜ਼ਾਈਨ ਕੀਤੀ ਹੈ। ਕਿ ਜਦੋਂ ਅਸੀਂ ਪੜ੍ਹਨ ਦੀ ਕੋਸ਼ਿਸ਼ ਕੀਤੀ, ਜਦ ਤੁਹਾਡੇ ਨਾਲ ਗੱਲ ਗੱਲ ਹੋ ਰਹੀ ਸੀਗੀ, ਉਹਦੇ ਵਿੱਚ ਇੱਕ ਜਿਵੇਂ ਵੈਰੀ ਡੈਂਸ ਹੈ, ਫਿਰ ਮਾਡਲ ਮੋਡਰੇਟਲੀ ਡੈਂਸ ਹੈ, ਫਿਰ ਓਪਨ ਫੋਰੈਸਟ ਏਰੀਆ। ਪੰਜਾਬ ਦਾ ਜਿਹੜਾ ਏਰੀਆ ਹੈਗਾ ਉਸ ਦੇ ਵਿੱਚ ਵੀ ਥੋੜ੍ਹਾ ਜਿਹਾ ਉਹਨਾਂ ਨੇ ਚੀਜ਼ਾਂ ਬੋਲੀਆਂ, ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਈ।
ਹਾਂਜੀ ਸਤਿੰਦਰ ਜੀ, ਦੇਖੋ, ਇਹਦੇ ਵਿੱਚ ਜਿਹੜੀ ਜਿਹੜੀ ਗੱਲ ਮਤਲਬ ਜਿਹੜੀ ਚੰਗੀ ਗੱਲ ਹੈ ਉਹ ਇਹ ਹੈ ਕਿ ਸਾਡਾ ਜਿਹੜਾ ਫੋਰੈਸਟ ਦੀ ਕਵਰ ਹੈ ਉਹ ਘੱਟ ਨਹੀਂ ਹੋਇਆ, ਮਾਰਜਨਲੀ ਵਧੀਆ ਹੀ ਹੈ, ਘੱਟ ਨਹੀਂ ਹੋਇਆ। ਇਹ ਵੀ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ।
ਬਿਲਕੁਲ।
ਪਰ ਉਹਦੇ ਨਾਲ ਨਾਲ ਇਹ ਵੀ ਕਹਿਣਾ ਹੈ ਕਿ ਜਿੰਨਾ ਸਾਡਾ ਫੋਰੈਸਟ ਏਰੀਆ ਹੈਗਾ ਵੈ ਉਹ ਇਨਫ ਨਹੀਂ ਹੈ, ਇਹਨੂੰ ਜ਼ਿਆਦਾ ਹੋਣਾ ਚਾਹੀਦਾ। ਪੰਜਾਬ ਜੈਸੀ ਜਗ੍ਹਾ ਦੇ ਵਿੱਚ ਘੱਟ ਤੋਂ ਘੱਟ ਵੀਹ ਪਰਸੈਂਟ ਫੋਰੈਸਟ ਹੋਣੇ ਚਾਹੀਦੇ ਨੇ ਤੇ ਇਸ ਵੇਲੇ ਇੱਥੇ ਹੈਗੇ ਨੇ ਮੇਰੇ ਖਿਆਲ ਸਿਰਫ ਸਿਰਫ ਕੋਈ ਛੇ ਪੁਆਇੰਟ ਇੱਕ ਦੋ percent of the geographic area, ਛੇ ਪਰਸੈਂਟ ਹੈਗੇ ਨੇ, ਸਾਢੇ ਛੇ ਪਰਸੈਂਟ, ਤੇ ਉਹ ਘੱਟ ਹੈ ਸਤਿੰਦਰ ਜੀ, ਉਹ ਬਹੁਤ ਸਾਨੂੰ ਵਧਾਉਣਾ ਚਾਹੀਦਾ। ਪਹਿਲੇ ਸਾਡੀਆਂ ਵੱਟਾਂ ਦੇ ਉੱਤੇ ਵੀ ਪੇੜ ਲੱਗੇ ਹੋਏ ਹੁੰਦੇ ਸੀਗੇ ਤੇ ਜਿਹੜੇ ਸਾਡੇ ਡੈਂਸ ਫੋਰੈਸਟ ਨੇ ਉਹ ਸਾਡੇ ਹਿੱਲ ਏਰੀਆ ਜਿਹੜੇ ਹੈਗੇ ਨੇ ਤੇ ਉੱਤੇ ਮਤਲਬ ਬਿਲਕੁਲ ਫੁੱਟ ਪੰਜਾਬ ਦੇ ਅਗਰ ਰੋਪੜ ਕੋਲੋਂ ਮਾੜਾ ਜਿਹਾ ਉੱਤੇ ਚਲੇ ਜਾਓ, ਉਹਨਾਂ ਦੇ ਵੱਲ ਚਲੇ ਜਾਓ, ਉੱਥੇ ਜਿਹੜੇ ਉਹ ਉਹੀ ਏਰੀਆ ਕਵਰਡ ਹੈ ਫੋਰੈਸਟ ਦੇ ਨਾਲ, ਬਾਕੀ ਸਾਡੇ ਪਲੇਨਸ ਨਹੀਂ ਕਵਰਡ। ਫਿਰ ਤੁਸੀਂ ਹਰਿਆਣਾ ਦੇਖੋ ਜਿੱਥੇ ਉਹ ਹਿਲਸ ਬਿਲਕੁਲ ਹੀ ਹੈ ਨਹੀਂ, ਉੱਥੇ ਸਿਰਫ ਤਿੰਨ ਪਰਸੈਂਟ ਹੈਗਾ ਫੋਰੈਸਟ ਏਰੀਆ ਤੇ ਤਿੰਨ ਪਰਸੈਂਟ ਦੇ ਨਾਲ ਤੇ ਤੁਹਾਡੀ ਪੋਪੂਲੇਸ਼ਨ ਦਾ ਆਕਸੀਜਨ ਲੈਵਲਸ ਵੀ ਠੀਕ ਨਹੀਂ ਹੁੰਦੇ। ਤੇ ਚਲੋ ਇਹ ਬਹੁਤ ਚੰਗੀ ਗੱਲ ਹੈ ਕਿ ਉੱਥੇ ਹਿਮਾਚਲ ਦੇ ਵਿੱਚ ਅੜਸਠ ਪਰਸੈਂਟ ਕੋਲੋਂ ਉੱਤੇ ਹੈਗਾ, ਪਰ ਉੱਥੇ ਵੀ ਬੜੀਆਂ ਬੜੇ ਬਹੁਤ ਵੱਡੀ ਤਾਦਾਦ ਦੇ ਉੱਤੇ ਪੇੜ ਕੱਟ ਰਹੇ ਨੇ, ਜਿੱਦਾਂ ਸਾਨੂੰ ਪਤਾ ਲੱਗਿਆ ਸੀਗਾ ਇਹ ਫਲੱਡਸ ਦੇ ਵਿੱਚ ਉੱਤੋਂ ਦੀ ਟਿੰਬਰ ਆ ਰਿਹਾ ਸੀਗਾ ਥੱਲੇ। ਸੋ ਸਤਿੰਦਰ ਜੀ, ਸਾਨੂੰ ਆਪਾਂ ਨੂੰ ਨਾ ਬਹੁਤ ਖਿਆਲ ਕਰਨਾ ਚਾਹੀਦਾ ਹੈ। ਅਗਰ ਸਾਡੇ ਜਿਹੜੇ ਜਿਹੜੇ ਸਾਡੇ ਰਿਵਰਸ ਨੇ ਉਹਨਾਂ ਦੇ ਬੈਂਕਸ ਦੇ ਉੱਤੇ ਅਗਰ ਪੇੜ ਲੱਗੇ ਹੋਣ ਤੇ ਫਲੱਡ ਫਲੱਡ ਮਿਟੀਗੇਸ਼ਨ ਕਾਫੀ ਹੋ ਸਕਦੀ ਹੈ, ਉੱਥੋਂ ਦੇ ਸਾਰੇ ਪੇੜ ਅਸੀਂ ਕੱਟ ਦਿੱਤੇ ਨੇ। ਸੋ ਚਲੋ ਬਹੁਤ ਚੰਗੀ ਗੱਲ ਹੈ ਕਿ ਅਸੀਂ ਉਹਨੂੰ ਰੋਕ ਕੇ ਰੱਖ ਲਿਆ ਕਿ ਜਿੰਨਾ ਪਹਿਲੇ ਮਤਲਬ ਜਿੰਨਾ ਨੁਕਸਾਨ ਅਸੀਂ ਪਹਿਲੇ ਕਰ ਦਿੱਤਾ ਉਦੋਂ ਜ਼ਿਆਦਾ ਨਹੀਂ ਕਰ ਰਹੇ। ਵੈਸੇ ਤਾਂ ਕੁਝ ਰਹਿ ਨਹੀਂ ਗਿਆ ਨੁਕਸਾਨ ਕਰਨ ਵਾਸਤੇ, ਨੌ ਪਰਸੈਂਟ ਦੇ ਵਿੱਚੋਂ ਹੋਰ ਕਿੰਨਾ ਕੁ ਨੁਕਸਾਨ ਕਰ ਲੋਗੇ ਤੁਸੀਂ? ਤੇ ਪਰ ਚਲੋ ਮੈਨੂੰ ਲੱਗਦਾ ਹੈ ਕਿ ਹੁਣ ਅਗਰ ਅਸੀਂ ਉਹਨੂੰ ਨੁਕਸਾਨ ਨੂੰ ਰੋਕ ਲਿਆ ਤੇ ਸਾਨੂੰ ਹੁਣ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਇੰਟਰਨੈਸ਼ਨਲ ਖਬਰ ਦੇ ਉੱਪਰ ਚੱਲਦੇ ਹਾਂ ਜਿਹੜੀ ਅਨਾਉਂਸ ਕੀਤੀ ਹੈ ਇਜ਼ਰਾਈਲੀ ਮਿਲਟਰੀ ਨੇ ਵੀ ਗਾਜ਼ਾ ਦੇ ਵਿੱਚ ਆਪਾਂ ਸੀਜ਼ਫਾਇਰ ਕਰਨਾ। ਤੇ ਕੱਲ ਰਿਪੋਰਟ ਪੜ੍ਹਦੇ ਪੜ੍ਹਦੇ ਮੈਂ ਪੜ੍ਹ ਰਿਹਾ ਸੀਗਾ ਵੀ ਗਾਜ਼ਾ ਦੇ ਦੋ ਸਾਲ ਤੋਂ ਇਹ ਲੜਾਈ ਚੱਲ ਰਹੀ ਹੈ, ਉਹਦੇ ਵਿੱਚ ਲਗਭਗ ਹਮਾਸ ਦੀ ਜਿਹੜੀ ਆਪਣੀ ਰਿਪੋਰਟ ਹੈ ਉਹਨਾਂ ਦੀ ਵੀ ਘੱਟ ਤੋਂ ਘੱਟ ਪੈਂਹਠ ਹਜ਼ਾਰ ਲੋਕ ਉਹਨਾਂ ਦੇ ਮੁਤਾਬਿਕ ਇਹਦੇ ਵਿੱਚ ਮਰ ਚੁੱਕੇ ਆ ਇਸ ਲੜਾਈ ਦੇ ਵਿੱਚ। ਇਸ ਸੀਜ਼ਫਾਇਰ ਦੇ ਉੱਪਰ ਸਰ ਥੋੜ੍ਹਾ ਜਿਹਾ, ਕਿਉਂਕਿ ਪੂਰੇ ਦੇਸ਼ ਨੂੰ ਰਿਸਪੈਕਟ ਮਿਲਿਆ ਇਹਦੇ ਬਾਰੇ।
ਹਾਂਜੀ ਸਤਿੰਦਰ ਜੀ, ਪਹਿਲੀ ਗੱਲ ਤੇ ਇਹ ਸੋਚਣੀ ਹੈ ਕਿ ਗਾਜ਼ਾ ਦੇ ਵਿੱਚ ਲੜਾਈ ਹੀ ਕਿਉਂ ਹੋਈ, ਤੇ ਅਗਰ ਲੜਾਈ ਹੋਈ ਤੇ ਤੁਸੀਂ ਇਸ ਲੜਾਈ ਦੇ ਵਿੱਚ ਸਿਵਲੀਅਨਸ ਨੂੰ ਕਿਉਂ ਇਨਵੋਲਵ?
ਹਮ,
ਇਹ ਤੇ ਗ੍ਰੋਸ ਹਿਊਮਨ ਰਾਈਟ ਵਾਇਲੇਸ਼ਨ ਹੈ। ਮੈਂ ਇੱਕ ਸਟ੍ਰੈਟੇਜਿਕ ਐਨਾਲਿਸਟ ਹਾਂ, ਡਿਫੈਂਸ ਐਕਸਪਰਟ ਹੈਗਾ, ਤੇ ਮੈਂ ਇਹਨਾਂ ਚੀਜ਼ਾਂ ਦੇ ਬਾਰੇ ਜਾਣਦਾ ਵਾਂ। ਸਿੱਧੀ ਗੱਲ ਇਹ ਹੈ ਸਤਿੰਦਰ ਜੀ ਕਿ ਤੁਸੀਂ ਉਸ ਬੰਦੇ ਨੂੰ ਪਨਿਸ਼ ਕਰੋ ਜਿਹਨੇ ਕੋਈ ਗਲਤੀ ਕੀਤੀ ਹੈ। ਹਾਂ, ਤੇ ਜਿੱਦਾਂ ਕਿ ਅਸੀਂ ਆਪਰੇਸ਼ਨ ਸਿੰਦੂਰ ਕੀਤਾ, ਇਹ ਤੋਂ ਪਹਿਲੇ ਉਰੀ ਕੀਤਾ, ਅਸੀਂ ਜਾ ਕੇ ਪੂਰੇ ਪਾਕਿਸਤਾਨ ਦੇ ਉੱਤੇ ਅਟੈਕ ਨਹੀਂ ਕਰ ਦਿੱਤਾ। ਅਸੀਂ ਪਾਕਿਸਤਾਨ ਦੇ ਟੈਰਰਿਸਟ ਕੈਂਪਸ ਨੂੰ, ਜਿੰਨਾ ਜਿਹੜੇ ਜਿਹੜੇ ਸਾਡੇ ਨੋਨ ਉਹਨਾਂ ਦੇ ਏਰੀਆ ਸੀਗੇ ਜਿੱਥੇ ਟੈਰਰਿਸਟ ਸਾਨੂੰ ਪਤਾ ਬੈਠੇ ਸੀਗੇ, ਅਸੀਂ ਉੱਥੇ ਜਾ ਕੇ ਅਟੈਕ ਕੀਤੇ, ਅਸੀਂ ਪੋਪੂਲੇਸ਼ਨ ਦੇ ਉੱਤੇ ਨਹੀਂ ਕੀਤੇ। ਇਹ ਹੁੰਦੀ ਹੈ ਇੱਕ ਜਸਟੀਫਾਈਡ ਐਂਡ ਰਾਈਟੀਅਸ ਅਪਰੋਚ ਜਿਹੜੀ ਹੁੰਦੀ ਹੈ ਨਾ, ਕਿ ਤੁਸੀਂ ਆਪਣਾ ਆਪਣਾ ਜਿਹੜਾ ਵਾਇਲੈਂਸ ਤੁਸੀਂ ਕਰ ਰਹੇ ਹੋ ਜਾਂ ਕਨਫਲਿਕਟ ਦੀ ਐਸਕੇਲੇਸ਼ਨ ਕਰ ਰਹੇ ਹੋ, ਉਹਦੇ ਵਾਸਤੇ ਕੋਈ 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 ਵੀ ਉਹ ਜਸਟੀਫਾਈ ਹੋਣਾ ਚਾਹੀਦਾ। ਐਦਾਂ ਨਹੀਂ ਅਸੀਂ ਕਰ ਦੇਣਾ। ਹਿੰਦੁਸਤਾਨ ਦੀ ਅਦਰਵਾਈਜ਼ ਵੀ ਆਦਤ ਹੈ ਸਤਿੰਦਰ ਜੀ, ਸਾਡਾ ਇਹ ਪਾਲਿਸੀ ਰਹੀ ਹੈ ਕਿ ਅਸੀਂ ਜਿੱਥੇ ਵੀ ਕੋਈ ਇਨਸਰਜੈਂਸੀ ਹੋਏ, ਮਿਲੀਟੈਂਸੀ ਹੋਏ, ਕੋਈ ਟੈਰਰਿਜ਼ਮ ਵੀ ਆ ਜਾਂਦੀ ਹੈ ਜਿਹੜੇ ਏਰੀਆਜ਼ ਦੇ ਵਿੱਚ, ਅਸੀਂ ਉੱਥੇ ਵੈਪਨਸ ਆਫ ਮਾਸ ਡਿਸਟਰਕਸ਼ਨ ਕਦੀ ਨਹੀਂ ਇਸਤੇਮਾਲ ਕਰਦੇ। ਸਾਡੀਆਂ ਫੌਜਾਂ ਜਿਹੜੀਆਂ ਨੇ ਆਪਣੇ ਆਪ ਦੇ ਉੱਤੇ ਨੁਕਸਾਨ ਲੈ ਲੈਂਦੀਆਂ ਨੇ, ਪਰ ਇਹ ਇਨਸ਼ੋਰ ਕਰਦੀਆਂ ਨੇ ਕਿ ਘੱਟ ਤੋਂ ਘੱਟ ਕੋਲੈਟਰਲ ਡੈਮੇਜ ਹੋਏ ਸਿਵਲੀਅਨਸ ਦਾ। ਸੋ ਇਹ ਜੋ ਹੋਇਆ ਨਾ ਗਾਜ਼ਾ ਦੇ ਵਿੱਚ, ਇਹ ਮੇਰਾ ਖਿਆਲ ਅਵੋਇਡੇਬਲ ਸੀਗਾ। ਤੇ ਹੁਣ ਅਗਰ ਇਹਦੀ ਏਡੀ ਦੇਰ ਦੇ ਬਾਅਦ, ਦੋ ਸਾਲ ਦੇ ਬਾਅਦ ਐਡਾ ਕਾਂਡ ਕਰਕੇ, ਏਡੇ ਲੋਕਾਂ ਨੂੰ, ਇਨੋਸੈਂਟਸ ਨੂੰ ਮਾਰ ਕੇ, ਤੇ ਤੁਸੀਂ ਹੁਣ ਵਾਪਸ ਉੱਥੇ ਹੀ ਆ ਗਏ ਹੋ ਕਿ ਨਾ ਜੀ ਨਾ, ਕੋਈ ਗੱਲ ਨਹੀਂ, ਹੁਣ ਅਸੀਂ ਇਸ ਗੱਲ ਨੂੰ ਸੁਲਝਾ ਲਈਏ, ਤੇ ਪਹਿਲੇ ਕਿਉਂ ਨਹੀਂ ਸੁਲਝਾ ਲਈ ਸੀਗੀ? ਹੈਂ, ਏਡੀ ਜ਼ਿਆਦਾ ਇਹਦੇ ਕੋਲ, ਇਜ਼ਰਾਈਲ ਦੇ ਕੋਲ ਹੈਗੀ ਹੈ, ਕੀ ਕਹਿੰਦੇ ਨੇ, ਇੰਟੈਲੀਜੈਂਸ ਹੈਗੀ ਹੈ, ਉਹ ਹਮਸ ਨੂੰ ਸਿਲੈਕਟਿਵਲੀ ਕਿਉਂ ਨਹੀਂ ਖਤਮ ਕਰ ਸਕਦੀ? ਕਿਉਂ ਉਹ ਪੂਰੇ ਪੂਰੇ ਲੋਕਾਂ ਦੇ ਉੱਤੇ ਇਸ ਤਰੀਕੇ ਦੀ ਜੈਨੋਸਾਈਡ ਉਹਨਾਂ ਨੇ ਕੀਤੀ? ਸੋ ਦੇਅਰਫੋਰ ਚਲੋ, ਪਰ ਉਹ ਚਲੋ ਜੋ ਹੋ ਗਿਆ ਉਹ ਤੇ ਮੈਂ ਆਪਣਾ ਵਿਊ ਪੁਆਇੰਟ ਦੇਣਾ ਸੀਗਾ, ਉਹ ਦੇ ਦਿੱਤਾ। ਇਹ ਬਹੁਤ ਚੰਗੀ ਗੱਲ ਹੈ ਕਿ ਹੁਣ ਐਟ ਲਾਸਟ ਇਹਨਾਂ ਨੇ ਇਹ ਸੋਚ ਲਿਆ ਕਿ ਅਸੀਂ ਸੀਜ਼ਫਾਇਰ ਕਰੀਏ, ਜਿਹੜੇ ਵਿਚਾਰੇ ਥੋੜੇ ਬਹੁਤੇ ਗਾਜ਼ਾ ਦੇ ਲੋਕ ਬਚੇ ਨੇ ਉਹਨਾਂ ਦੀ ਜਾਨ ਮਾਨ ਬਚ ਜਾਏਗੀ, ਉਹਨਾਂ ਨੂੰ ਦੁਬਾਰਾ ਉਹਨਾਂ ਨੂੰ ਸੈੱਟ ਕਰਨਾ ਇੱਕ ਦੇ ਪੂਰੇ ਪੂਰੀ ਵਰਲਡ ਦੀ ਜ਼ਿੰਮੇਵਾਰੀ ਹੈਗੀ ਹੈ।
ਤੇ ਚਲੋ ਚੰਗੀ ਗੱਲ ਹੈ, ਤੇ ਇਹ ਵੀ ਚੰਗੀ ਗੱਲ ਹੈ ਕਿ ਜਦ ਇਹ ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਇਹ ਇਨੀਸ਼ੀਏਟਿਵ ਲਿਆ ਤੇ ਸਾਡੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹਦੀ ਪੂਰੀ ਸਰਾਹਨਾ ਕੀਤੀ, ਜੋ ਕਿ ਇੱਕ ਬਿਲਕੁਲ ਸਹੀ ਅਪਰੋਚ ਹੈਗੀ ਹੈ। ਹੁਣ ਦੇਖਣਾ ਇਹ ਹੈ ਕਿ ਇਹ ਸੀਜ਼ ਫਾਇਰ ਅਪਲਾਈ ਹੋ ਵੀ ਜਾਂਦੀ ਹੈ ਕਿ ਨਹੀਂ ਹੁੰਦੀ, ਤੇ ਹੁੰਦੀ ਹੈ ਤੇ ਕਿੰਨੀ ਕੁ ਦੇਰ ਤੱਕ ਇਹ ਚੱਲਦੀ ਹੈ, ਤੇ ਕੋਈ ਅਕਲ ਆਈ ਹੈ ਲੋਕਾਂ ਨੂੰ ਇਹਦੇ ਬਾਅਦ ਕਿ ਅਕਲ ਬਿਲਕੁਲ ਹੀ ਨਹੀਂ ਆਈ ਕਿ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਉਸ ਏਰੀਏ ਦੇ ਵਿੱਚ ਇੱਦਾਂ ਕਰਨਾ ਹੈ। ਮੇਰਾ ਖਿਆਲ ਹਰ ਹਰ ਉੱਥੇ ਸਟੇਕ ਹੋਲਡਰ ਨੂੰ ਥੋੜੀ ਪੇਸ਼ੈਂਸ ਤੇ ਥੋੜੀ ਮੈਚੁਰਿਟੀ ਤੇ ਥੋੜਾ ਸੰਯਮ ਇਸਤੇਮਾਲ ਕਰਨ ਦੀ ਬਹੁਤ ਜ਼ਰੂਰਤ ਹੈ।
ਤੇ ਹੁਣ ਚੱਲਦੇ ਹਾਂ ਸਪੋਰਟਸ ਵੱਲ। ਜਿਹੜੀ World Para Athletic Championship Bharat ਦੇ ਵਿੱਚ ਹੋਈ ਹੈ, ਖਤਮ ਹੋਈ ਹੈ, ਉਹਦੇ ਵਿੱਚ ਭਾਰਤ ਨੇ ਦਸਵਾਂ ਸਥਾਨ ਲੈਂਦੇ ਹੋਏ ਬਾਈ ਮੈਡਲਸ ਭਾਰਤ ਨੂੰ ਮਿਲੇ। ਔਰ ਸਪੋਰਟਸ ਤੁਹਾਡਾ ਬੜਾ ਇੱਕ ਫੇਵਰੇਟ ਵਿਸ਼ੇ ਵੀ ਹੈ ਔਰ ਤੁਹਾਨੂੰ ਲੱਗਦਾ ਵੀ ਸਾਰੇ ਬੱਚੇ ਖੇਲਣੇ ਵੀ ਚਾਹੀਦੇ, ਪਰ ਇਹ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਸੀਗੀ, ਜਿਹੜੇ ਕਿਸੇ ਨਾ ਕਿਸੇ ਰੂਪ 'ਚ ਵੰਚਿਤ ਲੋਕ ਹੈ, ਉਹਨਾਂ ਦਾ ਇਹ ਸੀਗਾ ਸਾਰਾ ਸਿਸਟਮ, ਤੇ ਉਸ ਦੇ ਵਿੱਚ ਵੀ ਬਾਈ ਆਣੇ ਦਸਵਾਂ ਸਥਾਨ ਸਾਡਾ ਆਇਆ। ਸਰ, ਉਹਦੇ ਬਾਰੇ ਔਰ ਬੜੀ ਅੱਛੀ ਕਹਿੰਦੇ ਜਿਹੜੀ ਅਖਬਾਰਾਂ ਦੀ ਰਿਪੋਰਟਿੰਗ ਹੈ, ਸਭ ਕੁਝ ਬੜਾ ਅੱਛਾ ਇਹਨੂੰ ਕੰਸਰਨ ਨੂੰ ਕੀਤਾ ਗਿਆ। ਸਰ, ਉਹਦੇ ਬਾਰੇ ਥੋੜ੍ਹਾ ਚਾਹੁੰਦਾ ਪਤਾ।
ਹਾਂਜੀ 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 ਸਤਿੰਦਰ ਜੀ, ਦੇਖੋ ਸਭ ਤੋਂ ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੂੰ ਮੈਡਲ ਮਿਲੇ ਨੇ। ਦੂਸਰੀ ਗੱਲ ਆਪਾਂ ਇਹ ਸੋਚੀਏ ਸਤਿੰਦਰ ਜੀ ਕਿ ਇਹ ਕਿੰਨੇ ਕੁ ਹਿੰਮਤ ਵਾਲੇ ਲੋਕ ਨੇ ਜਿਹੜੇ ਕਿ ਜਿਨ੍ਹਾਂ ਦੀ ਮਤਲਬ ਜਿਨ੍ਹਾਂ ਨੂੰ ਰੱਬ ਨੇ ਇਸ ਤਰੀਕੇ ਨਾਲ ਚੋਟ ਪਹੁੰਚਾਈ ਹੋਈ ਹੈ, ਕਿਸੇ ਦੇ ਕੋਈ ਲਿੰਬਸ ਹੈ ਨਹੀਂ, ਕੋਈ ਕਿਸੇ ਦੀਆਂ ਅੱਖਾਂ ਹੈ ਨਹੀਂ, ਕਿ ਕੋਈ ਲਿੰਬ ਹੈ ਨਹੀਂ, ਕੋਈ ਐਦਾਂ ਵੀ ਥੋੜਾ ਦਿਮਾਗੀ ਤੌਰ ਦੇ ਉੱਤੇ ਥੋੜਾ ਜਿਹਾ ਕਮਜ਼ੋਰ ਹੈ, ਤੇ ਫੇਰ ਵੀ ਉਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੜ ਕੇ ਤੇ ਆਪਣੀ ਜ਼ਿੰਦਗੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ
ਇਹਦੇ ਤੋਂ ਪੂਰੇ ਦੇਸ਼ ਨੂੰ ਸਬਕ ਸਿੱਖਣ ਦੀ ਬਹੁਤ ਜ਼ਰੂਰਤ ਹੈ, ਇਹਨਾਂ ਲੋਕਾਂ ਨੂੰ ਸਰਾਹਨਾ ਕਰਨ ਦੀ ਬਹੁਤ ਜ਼ਰੂਰਤ ਹੈ। ਇਹ ਸਾਰੇ ਜਿਹੜੇ ਐਥਲੀਟ ਨੇ, ਮੈਂ ਤੇ ਕਹਿੰਦਾ ਗਵਰਨਮੈਂਟ ਨੂੰ ਇਹਨਾਂ ਨੂੰ ਗੱਡੀ 'ਚ ਪਾ ਕੇ ਜਗ੍ਹਾ ਜਗ੍ਹਾ ਸਕੂਲਾਂ 'ਚ ਲੈ ਕੇ ਜਾਓ, ਵੱਡੇ ਵੱਡੇ ਸਮਾਗਮ ਕਰੋ, ਲੋਕਾਂ ਨੂੰ ਦਿਖਾਓ। ਪੰਜਾਬ ਦੇ ਵਿੱਚ ਤੇ ਹੋਰ ਜ਼ਿਆਦਾ ਜ਼ਰੂਰਤ ਹੈ ਕਿ ਜਿਨ੍ਹਾਂ ਦੇ ਕੋਲ ਅਸੀਂ ਸਾਰੇ ਫਿੱਟ ਹੈਗੇ ਆ ਤੇ ਦੇਹ ਚਿੱਠਾ ਖਾ ਖਾ ਕੇ ਸੱਤਿਆਨਾਸ਼ ਕਰੀ ਜਾ ਰਹੇ ਆ ਆਪਣੇ ਆਪ ਨਾਲ, ਇਹਨਾਂ ਨੂੰ ਦੇਖੋ ਕਿਹੜੇ ਤਰੀਕੇ ਦੇ ਨਾਲ ਇਹਨਾਂ ਨੇ ਆਪਣੀ ਜ਼ਿੰਦਗੀ ਬਣਾਈ ਹੈ, ਕਿੰਨੇ ਇਹਨਾਂ ਨੇ ਮੁਸ਼ਕਲ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੁਝ ਸਾਨੂੰ ਇਹਨਾਂ ਕੋਲੋਂ ਸਿੱਖਣਾ ਚਾਹੀਦਾ ਹੈ, ਪੰਜਾਬ ਦੇ ਯੂਥ ਨੂੰ ਤੇ ਖਾਸ ਕਰ ਸਿੱਖਣਾ ਚਾਹੀਦਾ ਹੈ। ਸਾਰਾ ਟਾਈਮ ਬਸ ਰੋਂਦੇ ਹੀ ਪਿੱਟਦੇ ਰਹਿਣਾ, ਮੈਨੂੰ ਇਹ ਨਹੀਂ ਦਿੱਤਾ ਮੇਰੇ ਪਿਓ ਨੇ, ਮੈਨੂੰ ਉਹ ਨਹੀਂ ਦਿੱਤਾ, ਮੇਰੇ ਕੋਲ ਆਡੀ ਹੈ ਨਹੀਂ, ਮੇਰੇ ਕੋਲ ਇਹ ਹੈ ਨਹੀਂ। ਆਹ ਦੇਖੋ ਹੈਂ, ਇਹ ਮੈਂ ਛੋਟੇ ਹੁੰਦੇ ਹੀ ਮੈਂ ਸੁਣਿਆ ਸੁਣਦਾ ਹੁੰਦਾ ਸੀਗਾ, ਮੈਨੂੰ ਕਿਸੇ ਨੇ ਪ੍ਰੋਵਰਬ ਸੁਣਾਇਆ ਸੀਗਾ that, that when you are standing outside a shoe shop and you see a beautiful shoe, remember those who have no feet. ਕਿ ਅਗਰ ਤੁਹਾਨੂੰ ਬਹੁਤ ਸੋਹਣਾ ਜੁੱਤਾ ਚਾਹੀਦਾ ਹੈ ਤੇ ਤੁਹਾਨੂੰ ਮਿਲਦਾ ਨਹੀਂ, ਤੇ ਉਹਨਾਂ ਦੇ ਬਾਰੇ ਯਾਦ ਕਰ ਲਓ ਜਿਨ੍ਹਾਂ ਦੇ ਪੈਰ ਹੀ ਹੈ ਨਹੀਂ। ਹਾਂ, ਸੋ ਦੇਅਰਫੋਰ ਸਾਨੂੰ ਇਹਨਾਂ ਨੂੰ ਸਰਾਹਨਾ ਚਾਹੀਦਾ ਹੈ। ਮੈਂ ਹੁਣ ਸਤਿੰਦਰ ਜੀ ਇਹਨਾਂ ਵਿੱਚੋਂ ਜਿਹੜੇ ਛੇ ਗੋਲਡ ਮੈਡਲਿਸਟ ਨੇ ਉਹਨਾਂ ਦਾ ਨਾਂ ਲੈ ਰਿਹਾ, ਤਾਂ ਕਿ ਆਹਿਸਤਾ ਆਹਿਸਤਾ ਨਾਂ ਲੈ ਰਿਹਾ ਤਾਂ ਕਿ ਲੋਕ ਰਾਈਟ ਕਰ ਲੈਣ, ਉਹਨੂੰ ਲਿਖ ਲੈਣ ਤੇ ਨੈਟ ਦੇ ਉੱਤੇ ਜਾ ਕੇ ਉਹਨਾਂ ਦੇ ਬਾਰੇ ਪੜ੍ਹ ਲੈਣ ਕਿ ਉਹਨਾਂ ਦੇ ਬਾਰੇ ਕੀ ਹੈ, ਚੈਟ ਜੀਪੀਟੀ ਤੇ ਜਾਣ ਜਾਂ ਕਿਤੇ ਵੀ ਜਾਣ ਕਿ ਉਹ ਕੌਣ ਨੇ ਤੇ ਉਹ ਕਿੱਦਾਂ ਬਣੇ।
ਠੀਕ
ਇਹ ਇੱਕ ਬੜਾ ਵੱਡਾ ਮੋਟੀਵੇਸ਼ਨ ਹੈ। ਸਿਮਰਨ ਸ਼ਰਮਾ ਹੈਗੀ ਹੈ ਜੀ, ਵੂਮਨ ਹੰਡਰਡ ਮੀਟਰਸ ਦੇ ਵਿੱਚ ਉਹਨੇ ਗੋਲਡ ਲਿਆ, ਸਾਰੇ ਗੋਲਡ ਮੈਡਲਸ ਨੇ।
ਓਕੇ,
ਨਿਸ਼ਾਦ ਕੁਮਾਰ ਹੈ, ਹਾਈ ਜੰਪ ਦੇ ਵਿੱਚ ਲਿਆ। ਸ਼ੈਲੇਸ਼ ਕੁਮਾਰ ਹੈ, ਉਹਨੇ ਵੀ ਹਾਈ ਜੰਪ 'ਚ ਲਿਆ। ਸੁਮਿਤ ਅਨਿਲ ਹੈ, ਉਹਨੇ ਗੋਲਡ ਮੈਡਲ ਜੈਵਲਿਨ ਥਰੋ 'ਚ ਲਿਆ। ਸੰਦੀਪ ਨੇ ਵੀ ਜੈਵਲਿਨ 'ਚ ਗੋਲਡ ਮੈਡਲ ਲਿਆ। ਰਿੰਕੂ ਹੁੱਡਾ ਨੇ ਜੈਵਲਿਨ 'ਚ ਗੋਲਡ ਮੈਡਲ ਲਿਆ। ਹੁਣ ਕੋਈ ਪੁੱਛੇਗਾ ਕਿ ਜੈਵਲਿਨ ਦੇ ਵਿੱਚ ਏਡੇ ਜ਼ਿਆਦਾ ਇੱਕ ਇੱਕ ਸਪੋਰਟ ਦੇ ਵਿੱਚ ਕਿੱਦਾਂ ਆ ਗਏ? ਸਤਿੰਦਰ ਜੀ, ਇਹਦੇ ਵਿੱਚ ਨਾ ਇਹ ਜਿਹੜੀ ਇਹਦੇ ਵਿੱਚ ਕਲਾਸੀਫਿਕੇਸ਼ਨ ਹੁੰਦੀ ਹੈ, ਇਕੁਅਲ ਜਗ੍ਹਾ ਦੇਣ ਦੇ ਵਾਸਤੇ ਜਿਹੜੇ similar level of functional ability ਹੈ ਬੰਦੇ ਦੀ, ਉਹ ਇੱਕ ਲੈਵਲ ਦੇ ਵਿੱਚ ਲੜਦੇ ਨੇ ਤੇ ਉਸ ਲੈਵਲ ਨੂੰ ਉਹਨੂੰ ਕਹਿੰਦੇ ਨੇ T twenty four, T twenty seven, ਮਤਲਬ T ਹੁੰਦਾ ਟਰੈਕ ਤੇ F forty six, F forty five. So therefore ਅਗਰ ਜੈਵਲਿਨ ਥਰੋ ਹੋ ਰਹੀ ਹੈ ਜਾਂ ਹੰਡਰਡ ਮੀਟਰ ਹੋ ਰਹੀ ਹੈ, ਉਹਦੇ ਵਿੱਚ ਵੀ ਮਲਟੀਪਲ ਲੈਵਲਸ ਦੇ ਉੱਤੇ ਉਹ ਹੁੰਦੀ ਹੈ। ਤੇ ਸਾਡੇ ਇਹ ਜਿਹੜੇ ਛੇ ਛੇ ਸਾਡੇ ਐਥਲੀਟਸ ਨੇ, ਇਹਨਾਂ ਨੇ ਗੋਲਡ ਮੈਡਲ ਲਿਆ ਆਪਣੇ ਆਪਣੇ ਲੈਵਲ ਦੇ ਵਿੱਚ, ਆਪਣੀ ਆਪਣੀ ਕਲਾਸੀਫਿਕੇਸ਼ਨ ਦੇ ਵਿੱਚ। ਸੁਮਿਤ ਅਨਿਲ ਨੇ ਲਿਆ ਸੀਗਾ ਐਫ ਸਿਕਸਟੀ ਫੋਰ ਦੇ ਵਿੱਚ, ਸੰਦੀਪ ਸਾਗਰ ਨੇ ਜੈਵਲਿਨ ਚ ਲਿਆ ਐਫ ਫੋਰਟੀ ਫੋਰ, ਰਿੰਕੂ ਹੁੱਡਾ ਨੇ ਲਿਆ ਐਫ ਫੋਰਟੀ ਸਿਕਸ। ਤੇ ਸਾਰਿਆਂ ਨੂੰ ਬਹੁਤ ਮੁਬਾਰਕ ਦਿੰਦੇ ਹੋਏ, ਉਹਨਾਂ ਨੂੰ ਵੀ ਬਹੁਤ ਮੁਬਾਰਕ ਦਿੰਦੇ ਜਿਨ੍ਹਾਂ ਨੇ ਸਿਲਵਰ ਮੈਡਲ ਲਿਆ ਤੇ ਬ੍ਰੌਂਜ਼ ਮੈਡਲ ਲਿਆ, ਤੇ ਉਹਨਾਂ ਨੂੰ ਵੀ ਮੁਬਾਰਕ ਦਿੰਦੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ। ਤੇ ਇਹ ਇਹ ਸਾਡੇ ਦੇਸ਼ ਦੀ ਜਿਹੜੀ ਹੈ ਨਾ, ਸਾਡੇ ਦੇਸ਼ ਦਾ ਇੱਕ ਤਰ੍ਹਾਂ ਦੇ ਨਾਲ ਸਾਡੀ ਸਾਡਾ ਸਾਡੇ ਵਿੱਚ ਉਹ ਜਿਹੜਾ ਜਜ਼ਬਾ ਹੈਗਾ ਉਹ ਦਿਖਾਉਂਦਾ ਹੈ ਕਿ ਏਡੇ ਏਡੇ ਏਡੀਆਂ ਮੁਸ਼ਕਲਾਤਾਂ ਦੇ ਬਾਵਜੂਦ, ਤੇ ਇੱਥੇ ਇੱਥੇ ਤੇ ਕੋਈ ਕਿਸੇ ਨੂੰ ਸਪੋਰਟ ਹੀ ਨਹੀਂ ਦਿੰਦਾ, ਆਪੋ ਹੀ ਕਰਨਾ ਪੈਂਦਾ, ਫੈਮਿਲੀ ਹੀ ਕਰਦੀਆਂ ਨੇ, ਉਹਦੇ ਬਾਵਜੂਦ ਅਸੀਂ ਇੱਥੋਂ ਤੱਕ ਪਹੁੰਚ ਰਹੇ ਹਾਂ ਆਪਣੇ ਐਸੇ ਡਿਫਰੈਂਟਲੀ ਏਬਲਡ ਲੋਕਾਂ ਦੇ ਨਾਲ। ਬਹੁਤ ਵੱਡੀ ਗੱਲ ਹੈ ਸਤਿੰਦਰ ਜੀ।
ਬਹੁਤ ਵੱਡੀ ਗੱਲ ਹੈ। ਔਰ ਤੁਸੀਂ ਜਿਹੜੀ ਜਿੱਦਾਂ ਕਿਹਾ ਤਾਰਾਂ ਨੂੰ, ਇਹਨਾਂ ਨੂੰ ਹਰ ਜਗ੍ਹਾ ਲਿਜਾਣਾ ਔਰ ਸਮਾਜ ਨੂੰ ਇਹਨਾਂ ਤੋਂ ਸਿੱਖਣਾ, ਬਹੁਤ ਵੱਡੀ। ਪੰਜਾਬ ਦੇ ਨਾਲ ਤੁਸੀਂ ਰਿਲੇਟ ਕਰਕੇ ਵੀ ਕਿਹਾ ਵੀ ਚਿੱਟਾ ਸਾਡਾ ਦੂਰ ਹੋਵੇ, ਇਹ ਚੀਜ਼ਾਂ ਵਧਣ। ਤਾਂ ਕਰਨਲ ਸਾਹਿਬ, ਅੱਜ ਦਾ ਜਿਹੜਾ ਸਾਡਾ ਅਖਬਾਰ ਆਪਣਾ ਜਿਹੜਾ ਖਬਰਾਂ ਦਾ ਸੀਗਾ ਵਿਸ਼ਲੇਸ਼ਣ, ਉਹ ਤੁਸੀਂ ਸਾਰਾ ਕੀਤਾ। ਹੁਣ ਤੁਹਾਡੀ ਫਾਈਨਲ ਟੇਕ ਕੀ ਹੈ? ਕਿਉਂਕਿ ਅੱਗੇ ਤਿਉਹਾਰ ਵੀ ਆ ਰਹੇ, ਹੋਰ ਤੁਹਾਡੇ ਮਨ 'ਚ ਜੋ ਚੀਜ਼ ਹੈ ਸਭ ਤੁਹਾਡਾ।
ਹਾਂ, ਨਹੀਂ, ਬਸ ਫਾਈਨਲ ਟੇਕ ਤੇ ਇਹ ਹੈ ਸਤਿੰਦਰ ਜੀ ਕਿ ਚਲੋ ਤਿਉਹਾਰ ਤੇ ਹਜੇ ਤੱਕ ਇੱਕ ਹਫਤੇ ਦੇ ਬਾਅਦ ਹੈ, ਦੀਵਾਲੀ ਦੀ ਅਸੀਂ ਸ਼ੁਭਕਾਮਨਾਵਾਂ ਅਗਲੇ ਹਫਤੇ ਵੀ ਦੇ ਦੇਵਾਂਗੇ, ਉਹਦੇ ਬਾਅਦ ਹੀ ਦੀਵਾਲੀ ਹੈ। ਹੁਣ ਜਿਹੜਾ ਮੌਸਮ ਬਦਲਿਆ ਨਾ, ਇਹਦੇ ਵਿੱਚ ਬਿਮਾਰੀ ਕਾਫੀ ਆਣੀ ਹੈ, ਡੇਂਗੂ ਵੀ ਫੈਲਿਆ ਹੋਇਆ ਹੈ, ਤੇ ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ।
ਹਮ।
ਵੈਸੇ ਮੈਨੂੰ ਇਹ ਨਹੀਂ ਪਤਾ ਕਿ ਮੈਂ ਵੀ ਆਪਣੇ ਆਪ ਨੂੰ ਬਚਾ ਕੇ ਰੱਖ ਸਕਾਂਗਾ ਕਿ ਨਹੀਂ, ਕਿਉਂਕਿ ਜਦੋਂ ਵੀ ਮੌਸਮ ਬਦਲਦਾ ਮੈਂ ਜ਼ਰੂਰ ਬਿਮਾਰ ਹੁੰਨਾ, ਤੇ ਪਰ ਡੇਂਗੂ ਵੀ ਫੈਲਿਆ ਹੋਇਆ ਹੈ ਤੇ ਅਦਰਵਾਈਜ਼ ਆਲਸੋ ਇਨਫੈਕਸ਼ਨਸ ਵੀ ਬਹੁਤ ਜ਼ਿਆਦਾ ਨੇ, ਤੇ ਆਪਣਾ ਆਪਣੇ ਆਪ ਨੂੰ ਸੰਭਾਲ ਕੇ ਰੱਖੋ ਤੇ ਤਿਉਹਾਰਾਂ ਦੇ ਵਾਸਤੇ ਆਪਣੀ ਤਿਆਰੀ ਕਰੋ, ਖੁਸ਼ ਰਹੋ। ਤੇ ਆ ਤਾਂ ਅੱਗੇ ਪਿੱਛੇ ਪੰਜਾਬ ਦੇ ਵਿੱਚ ਅਗਰ ਕਿਸੇ ਦੇ ਘਰ ਦੇ ਨੇੜੇ ਤੇੜੇ ਕੋਈ ਚਿੱਟਾ ਚੁੱਠਾ ਲੈਂਦਾ ਹੈ ਤੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਸਾਰੇ ਰਲ ਮਿਲ ਕੇ ਆਪਣੇ ਪੰਜਾਬ ਨੂੰ ਤੇ ਆਪਣੇ ਦੇਸ਼ ਨੂੰ ਠੀਕ ਕਰੀਏ। ਇਹ ਤਿਉਹਾਰਾਂ ਦੇ ਟਾਈਮ ਅਸੀਂ ਇਹ ਕਰੀਏ, ਜੋ ਵੀ ਖਰੀਦਣਾ ਉਹ ਖਰੀਦੋ, ਜੀ ਐਸ ਟੀ ਘੱਟ ਹੋਈ ਹੈ, ਮਜ਼ੇ ਲਓ। ਬਸ ਐਡਾ ਹੀ ਮੈਂ ਕਹਿਣਾ ਸੀਗਾ ਸਾਰਿਆਂ ਨੂੰ ਸਤਿੰਦਰ ਜੀ।
ਕਰਨਲ ਸਾਹਿਬ, ਸਾਰੇ ਸਾਡੇ ਦਰਸ਼ਕਾਂ ਨੂੰ ਵੀ ਤੁਹਾਡੇ ਵੱਲੋਂ ਵੀ ਔਰ ਪੰਜਾਬ ਪੁਲਿਸ ਵੱਲੋਂ ਵੀ, ਸਾਡੇ ਵੱਲੋਂ ਵੀ, ਹਰ ਬੰਦੇ ਵੱਲੋਂ ਬਾਕੀ ਤਿਉਹਾਰਾਂ ਦੀ ਤਾਂ ਸਾਰਿਆਂ ਨੂੰ ਅਸੀਂ ਦੇ ਹੀ ਰਹੇ ਹਾਂ ਵਧਾਈਆਂ, ਪਰੰਤੂ ਸਾਡਾ ਜਿਹੜਾ ਚੈਨਲ ਹੈ, ਜਿਹੜੀ ਸਾਡੀ ਅਸੀਂ ਗੱਲਬਾਤ ਕਰਦੇ ਹਾਂ, ਇਸ ਨੂੰ ਵੀ ਲਾਈਕ ਕਰੋ, ਸ਼ੇਅਰ ਕਰੋ ਔਰ ਕਮੈਂਟ ਕਰੋ। ਔਰ ਕਈ ਚੀਜ਼ਾਂ ਤੁਹਾਡੀ ਇਨਪੁਟਸ ਵੀ ਆ ਰਹੀਆਂ, ਉਸ ਹਿਸਾਬ ਨਾਲ ਅਸੀਂ ਕਈ ਚੀਜ਼ਾਂ ਇੰਪਰੂਵ ਵੀ ਕਰ ਰਹੇ ਹਾਂ ਡੇ ਬਾਏ ਡੇ। ਕਰਨਲ ਸਾਹਿਬ ਨੂੰ ਕਾਫੀ ਇਨਪੁਟਸ ਆ ਰਹੇ ਹੈ, ਕੁਝ ਕੁ ਇਨਪੁਟਸ ਮੈਨੂੰ ਵੀ ਆ ਜਾਂਦੇ ਆ, ਤੇ ਉਸ ਦੇ ਹਿਸਾਬ ਨਾਲ ਅਸੀਂ ਇੰਪਰੂਵ ਵੀ ਕਰ ਰਹੇ ਹਾਂ। ਔਰ ਤੁਹਾਨੂੰ ਜੋ ਵੀ ਲੱਗਦਾ ਸਾਡੇ ਦੋਸਤਾਂ ਨੂੰ ਕਿਸ ਕਿਸ ਤਰ੍ਹਾਂ ਅਸੀਂ ਆਪਣੀ ਗੱਲਬਾਤ ਨੂੰ ਜਾਂ ਆਪਣੇ ਇਸ ਤਰੀਕੇ ਨੂੰ ਹੋਰ ਠੀਕ ਕਰ ਸਕਦੇ ਹਾਂ, ਸਾਨੂੰ ਜ਼ਰੂਰ ਸਾਨੂੰ ਦੱਸਦੇ ਰਹੋ ਤਾਂ ਕਿ ਅਸੀਂ ਤੁਹਾਡੇ ਵਿੱਚ ਹੋਰ ਅੱਛੇ ਤਰੀਕੇ ਨਾਲ ਆਈਏ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।